ਐਂਡ ਡਿਊ ਪੀ ਲਓ ਜੀ ਡਿਊ। ਅੱਜ ਆਪਾਂ ਇੱਥੇ ਆਏ ਆ ਬੀਬੀਆਣਾ ਚੌਂਕ 'ਚ ਜੀ, ਚਾਰ ਨੰਬਰ ਗਲੀ 'ਚ, ਤੇ ਆਪਾਂ ਆਏ ਆ ਬੁਟੀਕ ਤੇ ਜੀ। ਇਹਨਾਂ ਨੇ ਆਪਾਂ ਨੂੰ ਬੁਲਾਇਆ ਸੀ ਵਿਚਾਰਿਆਂ ਨੇ। ਮੇਰਾ ਕੱਪੜਾ ਲੱਤਾ ਇਹੀ ਸਿਉਂ ਕੇ ਦਿੰਦੇ ਆ ਫਰੈਂਡ ਸਾਰਾ। ਅਗਰ ਜੇ ਤੁਸੀਂ ਵੀ ਮੈਨੂੰ ਗਿਫਟ ਗੁਫਟ ਕਰਨਾ ਨਾ ਤਾਂ ਇੱਥੇ ਸੂਟ ਫੜਾ ਜਾਓ ਇਹਨਾਂ ਨੂੰ, ਠੀਕ ਆ? ਇਹ ਸਿਉਂ ਕੇ ਨਾ ਦੇ ਦੇਣਗੇ ਮੈਨੂੰ, ਠੀਕ ਹੈ ਜੀ। ਬੋਲੋ ਜੀ, ਦਿਓਗੇ ਨਾ?
ਹਾਂਜੀ ਹਾਂਜੀ, ਜ਼ਰੂਰ ਦੇਵਾਂਗੇ ਸੂਟ ਸਟਿਚ ਕਰਕੇ ਘਰੇ ਵੀ ਪਹੁੰਚਾ ਦਾਂਗੇ, ਹੋਮ ਡਿਲੀਵਰੀ ਵੀ ਹੈਗੀ ਆ।
ਹਾਂਜੀ। ਤੇ ਨਾਲੇ ਨਾ ਅਹ, ਇੱਕ ਰਿਕਵੈਸਟ ਆ ਜੀ, ਆਹ ਇਹਨਾਂ ਨੇ ਨੰਬਰ ਪਾਏ ਹੋਏ ਆ ਤੇ ਫਾਲਤੂ ਨਾ ਬੰਦੇ ਨਾ ਫੋਨ ਕਰਿਆ ਕਰੋ ਬਾਈ ਬਣ ਕੇ, ਠੀਕ ਆ? ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਗਾ, ਵੀ ਇਕੱਲੀ ਲੇਡੀਜ਼ ਹੀ ਫੋਨ ਕਰਨ। ਹਾਂ, ਠੀਕ ਹੈ ਜੀ। ਮੈਨੂੰ ਪਤਾ ਤੁਸੀਂ ਇੰਸਟਾਗ੍ਰਾਮ ਤੋਂ ਹੀ ਮੇਰੇ ਨਾਲ ਜੁੜੇ ਹੋਏ ਹੈਗੇ ਹਨਾ, ਮੇਰੇ ਬਲੌਗ ਦੇਖਦੇ ਹੋ, ਤੇ ਵੀਰ ਬਣ ਕੇ ਹੱਥ ਬੰਨ ਕੇ ਰਿਕਵੈਸਟ ਹੈ ਜੀ ਤੁਹਾਡੇ ਅੱਗੇ। ਦੇਖੋ ਹਨਾ, ਅਹ ਸਾਰੇ ਪਰਿਵਾਰ ਵਾਲੇ ਆਪਾਂ, ਤੇ ਲੇਡੀਜ਼ ਹੀ ਫੋਨ ਲਾਉਣ ਜਿਨ੍ਹਾਂ ਨੇ ਸੂਟ ਸਵਾਉਣਾਗਾ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਐਵੇਂ ਨਾ ਤੰਗ ਪਰੇਸ਼ਾਨ ਕਰੀ ਜਾਇਆ ਕਰੋ ਹਨਾ। ਚਲੋ ਇਹਦਾ ਸ਼ੁਕਰ ਆ ਵਿਚਾਰਿਆਂ ਦੇ ਵੀ ਘਰ ਵਾਲੇ ਠੀਕ।
ਨਹੀਂ ਤਾਂ ਘਰੋਂ ਕਢਾ ਦੇਣਾ, ਕਹਿਣ ਤੂੰ ਜਾ ਬੁਟੀਕ ਤੇ ਹੀ ਰਹਿ, ਉੱਥੇ ਹੀ ਗੱਲ ਕਰ ਤੂੰ। ਟਾਈਮ ਵੀ ਟਾਈਮ ਵੀ ਨਹੀਂ ਨਾ ਦੇਖਦੇ ਗੇ, ਜਦੋਂ ਮਰਜ਼ੀ ਦਿਲ ਚ ਆਇਆ ਫੋਨ ਲਾ ਲੈਂਦੇ, ਫਿਰ ਪੁੱਛਦੇ ਆ।
ਆਏ ਨਾ। ਤੇ ਕਈ ਮੇਰੀਆਂ ਭੈਣਾਂ ਰਾਤ ਨੂੰ ਫੋਨ ਲਾਈ ਜਾਣਗੀਆਂ ਵੀ ਕਿਰਨਾਂ ਨਾਲ। ਦੇਖੋ ਜੀ, ਇਹਨਾਂ ਕੋਲੇ ਮੇਰਾ ਕੋਈ ਨੰਬਰ ਨਹੀਂ ਹੈਗਾ ਗਾ, ਠੀਕ ਹੈ ਜੀ। ਤੇ ਨੰਬਰ ਸਾਡਾ ਬਾਇਓ ਤੇ ਆ, ਜਿਹਨੇ ਵੀ ਗੱਲ ਕਰਨੀ ਆ ਸਾਡੇ ਬਾਇਓ ਤੋਂ ਨੰਬਰ ਚੱਕੋ ਤੇ ਗੱਲ ਕਰਿਆ ਕਰੋ, ਠੀਕ ਹੈ ਜੀ। ਤੇ ਐਵੇਂ ਕਿਸੇ ਨੂੰ ਨਾ ਤੰਗ ਪਰੇਸ਼ਾਨ ਨਾ ਕਰਿਆ ਕਰੋ। ਅਸੀਂ ਤਾਂ ਇਹਨਾਂ ਦੇ ਕਸਟਮਰ ਹੈ ਜੀ, ਠੀਕ ਹੈ ਨਾ। ਤੇ ਇਹਨਾਂ ਨੇ ਕੰਮ ਕਰਨਾ ਵਿਚਾਰਿਆਂ ਨੇ, ਅਸੀਂ ਤਾਂ ਇਹਨਾਂ ਦੇ ਕਸਟਮਰ ਹੈ, ਤਾਂ ਕੱਪੜਾ ਲੱਤਾ ਸਵਾਉਣ ਆਉਂਦੇ ਆ ਇਹਨਾਂ ਕੋਲੋਂ। ਕੋਈ ਸਾਡਾ ਨੰਬਰ ਨਹੀਂ ਇਹਨਾਂ ਕੋਲੇ, ਕੋਈ ਇਹ ਸਾਡਾ ਘਰ-ਬਾਰ ਨਹੀਂ ਜਾਣਦੇ ਹੈਗੇ, ਤੇ ਨਾ ਹੀ ਅਸੀਂ ਇਹਨਾਂ ਦਾ ਘਰ ਜਾਣਦੇ ਆ। ਸਿਰਫ ਅਸੀਂ ਇਹਨਾਂ ਦੀ ਦੁਕਾਨ ਜਾਣਦੇ ਆ ਵੀ ਆਹ ਦੁਕਾਨ ਆ ਇੱਥੇ ਬੀਬੀਆਣਾ ਚੌਂਕ ਚਾਰ ਨੰਬਰ ਗਲੀ 'ਚ। ਐਵੇਂ ਨਾ ਕਿਸੇ ਨੂੰ ਤੰਗ ਕਰਿਆ ਕਰੋ, ਸੋ ਜਾਣ ਦਿਆ ਕਰੋ ਲੋਕਾਂ ਨੂੰ, ਕਿਉਂ ਤੰਗ ਕਰਦੇ ਹੋ? ਹਾਂਜੀ, ਬੋਲੋ ਜੀ ਤੁਸੀਂ ਵੀ, ਭੈਣ ਜੀ ਨੂੰ ਬੁਲਾਓ, ਕੁਛ ਵੀ ਬੋਲ ਵੀ ਭਾਈ, ਮੈਂ ਵੀ ਨੰਬਰ ਪਾਇਆ, ਮੇਰੇ ਕੋਲੇ ਲੇਡੀ ਜੀ ਫੋਨ ਕਰ
ਉਹ ਤੁਸੀਂ ਕੋਈ ਕਹੋ ਵੀ।
ਸਹੀ ਗੱਲ।
ਲੈ।
ਇਹ ਲੇਡੀਜ਼ ਦਾ ਹੀ ਕੰਮ ਆ, ਜਦੋਂ ਬੁਟੀਕ ਦਾ ਕਹਿਦਾ ਤਾਂ ਲੇਡੀਜ਼ ਹੀ ਕੰਮ ਹੁੰਦਾ। ਜੈਂਟਸ ਫੋਨ ਕਰਦੇ ਕਿ ਕੁੜਤਾ ਪਜਾਮਾ ਸਟਿਚ ਕਰ ਦਿਓ, ਵੀ ਅਸੀਂ ਤਾਂ ਕਰਾ ਦਾ ਠੀਕ ਹੈ, ਜਾਂ ਸਲਵਾਰ ਸੂਟ ਪਾ ਲਓਗੇ ਤਾਂ ਆ ਜਾਓ,
ਹਾਂ।
ਹਾਂ, ਸਹੀ ਜਵਾਬ ਆ, ਬਿਲਕੁਲ ਸਹੀ ਜਵਾਬ ਆ।
ਹੋਰ ਸਾਡੇ ਕੋਲੇ ਹੈ ਹੀ ਨਹੀਂ ਜਵਾਬ। ਜੇ ਤੁਸੀਂ ਕਿਸੇ ਨੂੰ ਕੋਈ ਜ਼ਰੂਰਤ ਆ ਤਾਂ ਲੇਡੀਜ਼ ਬਾਰੇ ਹੀ ਪੁੱਛਦੇ ਨਾ, ਜੈਂਟਸ ਸਵੇਰੇ ਹੀ ਲੱਗ ਜਾਣਗੇ ਸੱਤ ਵਜੇ ਫੋਨ ਕਰਨ, ਤੁਸੀਂ ਕੁੜਤੇ ਪਜਾਮੇ ਵੀ ਸਟਿਚ ਕਰਦੇ ਆ, ਵੀ ਬੁਟੀਕ ਦਾ ਮਤਲਬ ਹੀ ਨਹੀਂ ਪਤਾ ਤੁਹਾਨੂੰ, ਫਿਰ ਤੁਸੀਂ ਫੋਨ ਕਿਉਂ ਕਰਦੇ ਆ?
ਹਾਂਜੀ, ਤੇ ਲੇਡੀਜ਼ ਲੇਡੀਜ਼ ਸੂਟ ਸਿਉਂਦੀਆਂ ਵਿਚਾਰੀਆਂ ਦੋਨੇ ਭੈਣਾਂ ਇਹ, ਤੇ ਐਵੇਂ ਬਿਨਾਂ ਮਤਲਬ ਦੇ ਨਾ ਕਿਸੇ ਨੂੰ ਪਰੇਸ਼ਾਨ ਕਰਿਆ ਕਰੋ ਜੀ। ਵੈਸੇ ਤੁਸੀਂ ਬਹੁਤ ਪਿਆਰ ਕਰਦੇ ਹੋ Kiran bathinda ਨੂੰ, ਐਂ ਜੁੜੇ ਰਹੋ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਕਿਆ ਕਹਿੰਦੇ ਆ, ਮੇਰੀਆਂ ਵੀਡੀਓ ਸਾਰੀਆਂ ਦੇਖਿਆ ਕਰੋ ਫਰੈਂਡ, ਬਾਹਲੀਆਂ ਹਾਸੀ ਵਾਲੀਆਂ ਹੁੰਦੀਆਂ। ਆਹੋ, ਤੇ ਜੇ ਗੋਲੀ ਵਾਲਾ ਪੱਤਾ ਪੀਣਾ ਤਾਂ ਪੀ ਲਓ, ਇਹ ਤਾਂ ਝੂਠਾ ਹੈਗਾ, ਉਧਰ ਪਿਆ ਬੋਤਲ 'ਚ, ਠੀਕ ਹੈ। ਤੇ ਜੇ ਤੁਸੀਂ ਪੀਣਾ ਤਾਂ ਆ ਜਿਓ, ਠੀਕ ਹੈ।
ਪੀ ਲਓ।
ਤੇ ਇੱਥੇ ਅਸੀਂ ਬੋਤਲਾਂ ਬਹੁਤ ਖਾਲੀ ਕਰਕੇ ਜਾਂਦੇ ਜਦੋਂ ਵੀ ਅਸੀਂ ਆਉਂਦੇ ਆ, ਜਦੋਂ ਵੀ ਅਸੀਂ ਆਉਂਦੇ ਆ।
ਹੋਵੇ ਪਈਆਂ।
ਇਹ ਸਾਨੂੰ ਮਿੱਠੇ ਚੌਲ ਤਰੀ ਵਾਲੇ ਤੇ ਕਿਧਰੇ ਆਹ ਕੱਦੂ ਦੀ ਦਾਲ, ਸਾਨੂੰ ਇਹ ਬਹੁਤ ਕੁਝ ਖਵਾਉਂਦੇ, ਬਸ ਇੱਥੋਂ ਤੱਕ ਹੀ ਆ ਸਾਡਾ।
ਕੱਦੂ ਦੀ ਦਾਲ।
ਬਾਕੀ ਨੰਬਰ ਨੰਬਰ ਸਾਡੇ ਹੈ ਨਹੀਂ, ਨਾ ਇਹਨਾਂ ਦਾ ਨੰਬਰ ਸਾਡੇ ਕੋਲੇ ਆ ਤੇ ਨਾ ਸਾਡਾ ਨੰਬਰ ਇਹਨਾਂ ਕੋਲੇ ਆ।
ਜੀ ਕਰ
ਤੁਸੀਂ ਹਾਂਜੀ ਆਏ ਨਾ ਕਰਿਆ ਕਰੋ। ਬੋਲੋ, ਬੋਲ ਬੋਲ ਬੋਲ।
ਮੈਂ ਕਿ ਜੀ ਕਸਟਮਰ ਕਰਕੇ ਤੇ ਤੁਹਾਡੀ ਕਿਵੇਂ ਹੋਣੀ ਜਾਣੀ ਹੈ।
ਸਾਡੀ ਆਉਣੀ ਜਾਣੀ ਜੀ, ਇਹਨਾਂ ਨੇ ਮੈਨੂੰ ਇੰਸਟਾਗ੍ਰਾਮ ਤੋਂ ਦੇਖਿਆ, ਉੱਥੋਂ ਮੈਨੂੰ ਇਹਨਾਂ ਨੇ ਫੋਲੋ ਕੀਤਾ। ਸਾਨੂੰ ਇੰਸਟਾਗ੍ਰਾਮ ਤੋਂ ਇਹਨਾਂ ਨੇ ਮੈਸੇਜ ਕੀਤਾ ਸਾਡੇ ਬਾਇਓ ਤੋਂ ਨੰਬਰ ਚੱਕ ਕੇ ਵੀ ਭਾਈ ਅਸੀਂ ਪ੍ਰਮੋਸ਼ਨ ਕਰਾਉਣੀ ਆ, ਆਪਾਂ ਜੀ ਆ ਗਏ। ਠੀਕ ਹੈ ਨਾ?
ਆਂਟੀ ਮੂੰਹ ਤੇ ਆ ਕੇ ਲੱਗਿਆ।
ਦੁਕਾਨ ਦਿਖਾ ਦੇ। ਇੱਕ ਤਾਂ ਤੋਰੀ ਮੂੰਹ ਨੂੰ ਮੋਬਾਈਲ ਨਹੀਂ ਚਲਾਉਣਾ ਆਉਂਦਾ ਸਾਡੇ ਨੂੰ।
ਪਰੇ ਬੋਲੋ। ਲਓ ਜੀ, ਸੂਟ ਪਸੰਦ ਕਰ ਲਓ, ਸਕਰੀਨਸ਼ਾਟ ਮਾਰ ਕੇ ਨਾ ਨੰਬਰ ਦਿੱਤਾ ਹੋਇਆ।
ਹਾਂਜੀ, ਸਕਰੀਨਸ਼ਾਟ ਮਾਰ ਕੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਇਹਨਾਂ ਨੂੰ ਸਕਰੀਨਸ਼ਾਟ ਮਾਰ ਕੇ ਨਾ ਭੇਜ ਦਿਓ ਤੇ ਇਹ ਤਾਂ ਸਿਉਂ ਦੇਣਗੇ ਵਧੀਆ। ਠੀਕ ਹੈ ਜੀ, ਸੂਟ ਸਿਉਂ ਦੇਣਗੇ ਤੁਹਾਡਾ ਵਧੀਆ। ਤੇ ਮੇਰਾ ਤਾਂ ਆਪ ਆਵੇ ਇਹਨਾਂ ਨੇ ਸਹੀ ਕੀਤਾ ਹੋਣਾ, ਕਿਸੇ ਨੇ ਗਿਫਟ ਭੇਜਿਆ ਸੀ ਮੇਰੀ ਭੈਣ ਨੇ ਰਾਏਕੋਟ ਤੋਂ, ਤੇ ਮੈਂ ਤਾਂ ਆਪ ਆ ਸਹੀ ਕਰਾਉਣ ਆਈ ਸੀਗੀ। ਬਹੁਤ ਵਧੀਆ ਕੀਤਾ ਭੈਣ ਨੇ। ਮੈਨੂੰ ਇਹਨਾਂ ਦਾ ਕੰਮ ਬਹੁਤ ਵਧੀਆ ਲੱਗਿਆ, ਤਾਂਹੀਓ ਮੈਂ ਇੰਨੀ ਦੂਰ ਵੇਲਾ ਚੱਲ ਕੇ ਆਉਂਦੀ ਆ। ਨਹੀਂ ਮੈਂ ਰਹਿੰਦੀ ਆ ਭੁੱਚੋ ਮੰਡੀ ਤੇ ਆਹ ਦੇ ਲੈ ਰਹਿੰਦੇ ਆ ਬਠਿੰਡੇ, ਤੇ ਮੈਂ ਭੁੱਚੋ ਤੋਂ ਆਈ ਆ ਇਹਨਾਂ ਕੋਲ ਆਹ ਕਰਾਉਣ, ਸਹੀ ਕਰਾਉਣ, ਤੇ ਮੈਂ ਕੱਪੜੇ ਵੀ ਉੱਥੋਂ ਆਉਂਦੀ ਸਵਾਉਣ ਫਰੈਂਡ।
ਪੁੱਛੋ।
ਤੇ ਤੁਸੀਂ ਮੇਰੀਆਂ ਭੈਣਾਂ ਜ਼ਰੂਰ ਆਉਣਾ, ਠੀਕ ਆ ਨਾ? ਜੇ ਬਠਿੰਡੇ ਦੀਆਂ ਮੇਰੀਆਂ ਭੈਣਾਂ ਜਿਹੜੀਆਂ ਜੁੜੀਆਂ ਹੋਈਆਂ ਮੇਰੇ ਨਾਲ YouTube ਤੇ, ਤੁਸੀਂ ਜ਼ਰੂਰ ਆਉਣਾ ਬੀਬੀਆਣਾ ਚੌਂਕ ਚਾਰ ਨੰਬਰ ਗਲੀ, ਭਾਰਤ ਨਗਰ, ਹਨਾ ਜੀ?
ਨਹੀਂ, ਬਾਬਾ ਫਰੀਦ ਨਾਲ
ਹਾਂ, Baba Farid Nagar, sorry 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 Baba Baba Farid Nagar, ਚਾਰ ਨੰਬਰ ਗਲੀ, ਸਾਹਮਣੇ ਕ੍ਰਿਸ਼ਨਾ ਬੁਟੀਕ ਆ ਤੇ ਸਾਹਮਣੇ ਨੂਰ ਬੁਟੀਕ ਹੈ।
Bharat Nagar. ਦੁਬਾਰਾ ਦੱਸ।
ਤੁਸੀਂ ਦੋਨਾਂ ਦੁਕਾਨਾਂ ਤੇ ਆ ਸਕਦੇ ਹੋ, ਠੀਕ ਹੈ ਜੀ? ਤੇ ਸੂਟ ਲੈ ਕੇ ਆਉਣੇ ਚਾਰ ਚਾਰ, ਦੋ ਇਸ ਭੈਣ ਨੂੰ, ਦੋ ਇਸ ਭੈਣ ਨੂੰ, ਠੀਕ ਹੈ ਜੀ? ਫੜਾਣੇ ਤੇ ਸੂਟ ਤੁਸੀਂ ਸਵਾਓਗੇ ਨਾ, ਜਦੋਂ ਪਾਓਗੇ ਗਲ 'ਚ, ਫਿਰ ਤੁਹਾਨੂੰ ਪਤਾ ਲੱਗੂਗਾ ਵਾਕਈ ਗੱਲਬਾਤ ਹੈ। ਟੇਲਰਾਂ 'ਚ ਬਹੁਤ ਵਧੀਆ ਨੇ, ਘੈਂਟ ਗੱਲਬਾਤ। ਮਸ਼ੀਨਾਂ ਦਿਖਾ, ਮਸ਼ੀਨਾਂ ਦਿਖਾ, ਦਿਖਾ ਦੇ ਬਸ ਪੰਜ ਦਸ ਮਿੰਟ ਤਾਂ ਬਣੇ।
ਲਓ, ਆਹ ਮਸ਼ੀਨ ਹੈ ਜੀ, ਦੇਖੋ।
ਤੇ ਆਹ ਸੂਟ ਟੰਗੇ ਪਏ ਇੱਧਰ, ਇੱਧਰ ਸੀਸਾ, ਇੱਧਰ ਸ਼ੀਸ਼ਾ ਵੀ ਦਿਖਾ ਦੇ ਨਾ।
ਆਹ ਸੂਟ ਟੰਗਿਆ ਇੱਕ ਇੱਧਰ, ਸ਼ੀਸ਼ਾ ਆ ਟਰਾਈ ਕਰਨ ਵਾਸਤੇ ਇੱਧਰ ਸ਼ੀਸ਼ਾ ਵੀ ਲੱਗਿਆ ਹੋਇਆ ਜੀ, ਆਹ ਦੇਖੋ।
Try room, try room, try room ਕਹਿ, try room
try try room ਆ ਇਹ ਰੇ ਦੂਜਾ।
ਸਿੰਪਲ ਹੈ, ਇਹਦੇ ਵਿੱਚ ਕੀ ਹੈ?
ਉਹ ਸਾਹਮਣੇ ਨੂਰ ਬੁਟੀਕ ਹੈ ਜੀ ਤੇ ਆ ਇੱਧਰ ਸਾਹਮਣੇ ਕ੍ਰਿਸ਼ਨਾ ਬੁਟੀਕ ਹੈ।
ਤੇ ਆਉਣਾ ਜ਼ਰੂਰ, ਵਿਜ਼ਿਟ ਕਰਨਾ।
ਵਿਜ਼ਿਟ।
ਮੈਂ ਵੀ ਅੰਗਰੇਜ਼ੀ ਚ ਬੋਲ ਲੈਨੀ ਆ ਫਰੈਂਡ, ਆਏ ਤਾਂ ਮਾੜਾ ਮੋਟਾ।
ਹਾਂ, ਲਾ ਦੇ ਫਿਰ ਦੋ ਥੱਪੇ।
ਹੈ ਕਾਦੇ?
ਸੁਣਾ ਦੇ ਇੰਗਲਿਸ਼ ਦੇ।
ਅੱਛਾ, what you are problem, what you are name?
ਸੁਣਾ ਦੇ।
ਤੇ ਤੁਸੀਂ ਫੋਨ ਨਹੀਂ ਲਾਉਣਾ ਬਸ ਇਹਨਾਂ ਨੂੰ, ਫੋਨ ਬੁੜੀਆਂ ਨੇ ਲਾਉਣਾ। ਜਿੰਨਾ ਹੋ ਸਕਦਾ ਲੇਡੀਜ਼ ਹੀ ਫੋਨ ਲਾਉਣ। ਹੱਥ ਬੰਨ੍ਹ ਕੇ ਰਿਕਵੈਸਟ ਹੀ ਹੈ ਜੀ ਤੁਹਾਡੇ ਅੱਗੇ, ਠੀਕ ਹੈ? ਤੇ ਐਵੇਂ ਕਿਸੇ ਨੂੰ ਤੰਗ ਨਹੀਂ ਕਰਨਾ। ਕੁੜੀਆਂ ਜਿਵੇਂ ਮਰਜ਼ੀ ਫੋਨ ਲਾਈ ਜਾਣ, ਉਹ ਵੀ ਆਪਦੇ ਕੱਪੜੇ ਸਵਾਉਣ ਵਾਸਤੇ, ਤੇ ਟਾਈਮ ਨਾਲ ਲਾ ਲੈਣ ਫੋਨ, ਠੀਕ ਹੈ? ਰਾਤ ਨੂੰ ਗਿਆਰਾਂ ਵਜੇ ਫੋਨ ਨਹੀਂ ਲਾਣਾ, ਤੇ ਤਾਂ ਸਵੇਰੇ ਲਾਉਣਾ।
ਟਾਈਮਿੰਗ ਟਾਈਮਿੰਗ ਦੱਸ ਦਿਓ ਨਾ ਵੀ ਫੋਨ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲਾਣਾ।
ਹਾਂਜੀ, ਲੈ ਜ਼ਰੂਰੀ ਆ।
ਐਂ ਤਾਂ ਲਾ ਸਕਦੇ ਆ, ਪਰ ਸੋਚ ਸਮਝ ਕੇ ਲਾਣਾ ਚਾਹੀਦਾ ਅਗਲੇ ਦੀ
ਜੈਂਟਸ ਬੰਦਾ ਕੋਈ
ਜੈਂਟਸ
ਫੈਮਿਲੀ ਹੁੰਦੀ ਆ।
ਵੀ।
ਕੋਈ ਨਾ ਲਾਵੇ।
ਹਾਂ।
ਸੁਬਾਹ ਗਿਆਰਾਂ ਤੋਂ ਅੱਠ ਵਜੇ ਤੱਕ ਸ਼ਾਮ ਦੇ।
ਹਾਂ।
ਲੋਕ ਤੈਨੂੰ ਪਤਾ ਲੱਗ ਗਿਆ ਭੈਣ ਜੀ?
ਹਾਂਜੀ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਚਲੋ ਓਕੇ, ਬਾਏ ਜੀ, ਧੰਨਵਾਦ ਤੁਹਾਡਾ
Bye bye.
ਬਾਏ।
ਸਾਰਿਆਂ ਦਾ। ਲਵ you truck ਭਰ ਕੇ।